ਅੱਜ ਮੈਂ ਅਰਬੀ ਬਣਾਉਣ ਲੱਗੀ ਹਾਂ ਕਾਫੀ ਦਿਨਾਂ ਬਾਅਦ। ਆ ਮੈਂ ਅਰਬੀ ਵਿੱਚ ਫਰਾਈ ਕਰਕੇ ਰੱਖ ਲਈ ਆ। ਆਹ ਟਮਾਟਰ ਪਏ ਨੇ, ਇਹ ਇਹਨਾਂ ਨੂੰ ਵੀ ਗ੍ਰਾਈਂਡ ਕਰੂੰਗੀ। ਪਿਆਜ਼ ਮੈਂ ਕਰਸ਼ ਕਰਕੇ ਰੱਖ ਲਏ, ਥੋੜ੍ਹੀ ਜਿਹੀ ਰਹਿ ਗਈ ਬਸ ਆਹ, ਇਹਨੂੰ ਵੀ ਮੈਂ ਫਰਾਈ ਕਰਕੇ ਸਬਜ਼ੀ ਬਣਾਉਂਦੀ ਹਾਂ। ਗੈਸ ਕਰਤਾ ਮੈਂ ਫੁੱਲ ਤੇ ਅਰਬੀ ਨੂੰ ਕਰ ਰਹੀ ਹਾਂ ਫਰਾਈ। ਟਮਾਟਰ ਗ੍ਰਾਈਂਡ ਕਰ ਲਏ ਮੈਂ, ਗ੍ਰਾਈਂਡ ਮੀਨਸ ਚੌਪ ਕਰ ਲਏ, ਬਸ ਜ਼ਿਆਦਾ ਨਹੀਂ ਕੀਤੇ, ਇੰਨੇ ਕੁ ਬਹੁਤ ਨੇ। ਹੁਣ ਪਿਆਜ਼ ਬਸ ਹੋਣ ਵਾਲੇ ਨੇ, ਆਹ ਤਾਂ ਸਾਰੀਆਂ ਫਰਾਈ ਹੋ ਗਈਆਂ ਸੀਗੀਆਂ। ਸਾਰੇ ਮਸਾਲੇ ਮੈਂ ਪਾਤੇ, ਟਮਾਟਰ ਵੀ ਪਾਤੇ। ਹੁਣ ਮੈਂ ਮਿਕਸ ਕਰ ਰਹੀ ਹਾਂ ਇਹਨੂੰ। ਬਸ ਇਹਨੂੰ ਪੰਜ ਸੱਤ ਮਿੰਟ ਪਕਾਉਣਾ ਤਾਂ ਕਿ ਜਿਹੜਾ ਘਿਓ ਆ ਨਾ ਸਾਈਡਾਂ ਤੋਂ ਛੱਡ ਦੇਵੇ। ਇਹਦੇ 'ਚ ਪਾਵਾਂਗੇ ਦੋ ਘੁੱਟਾਂ ਪਾਣੀ ਤਾਂ ਕਿ ਮਸਾਲੇ ਨੇ ਜਿਹੜੇ ਉਹ ਸੜ ਨਾ ਜਾਣ। ਤੇ ਹੁਣ ਇਹਦੇ ਵਿੱਚ ਪਾਵਾਂਗੇ ਇੱਕ ਜਾਂ ਦੋ ਚਮਚ ਦਹੀਂ। ਬਸ ਜ਼ਿਆਦਾ ਪਾਉਣ ਦੀ ਲੋੜ ਨਹੀਂ ਹੈਗੀ, ਜਸਟ ਫॉर ਫਲੇਵਰ। ਇਹਦੇ ਨਾਲ ਫਲੇਵਰ ਬਹੁਤ ਸੋਹਣਾ ਆਉਂਦਾ। ਵੈਸੇ ਜੇ ਕਿਸੇ ਕੋਲ ਅਮਚੂਰ ਹੈਗਾ ਤਾਂ ਉਹ ਵੀ ਪਾ ਸਕਦੇ ਨੇ ਖਟਾਸ ਲਈ, ਪਰ ਮੈਨੂੰ ਦਹੀਂ ਦਾ ਟੇਸਟ ਜ਼ਿਆਦਾ ਵਧੀਆ ਲੱਗਦਾ। ਹੁਣ ਇਹਨੂੰ ਤਿੰਨ ਚਾਰ ਮਿੰਟ ਪਕਾਉਣ ਤੋਂ ਬਾਅਦ ਆ ਦੇਖੋ, ਇਹਨੇ ਘਿਓ ਛੱਡਤਾ ਨਾ ਸਾਈਡ ਤੋਂ, ਤੇਲ ਵਗੈਰਾ ਤੜਕੇ ਤੋਂ ਅਲੱਗ ਹੋ ਗਿਆ। ਹੁਣ ਇਹਦੇ ਵਿੱਚ ਆਪਾਂ ਪਾਵਾਂਗੇ ਆ ਫਰਾਈ ਕੀਤੀ ਹੋਈ ਅਰਬੀ। ਦੇਖੋ ਅਰਬੀ ਦਾ ਕਲਰ ਕਿੰਨਾ ਸੋਹਣਾ ਆਇਆ। ਤੇ ਤੁਸੀਂ ਵੀ ਘਰੇ ਇਹਨੂੰ ਟਰਾਈ ਜ਼ਰੂਰ ਕਰਿਓ। ਬਸ ਇਹਨੂੰ ਵੈਸੇ ਅਰਬੀ ਪੱਕੀ ਹੋਈ ਆ, ਇੱਕ ਜਾਂ ਦੋ ਮਿੰਟ ਹੀ ਰੱਖਣਾ, ਬਾਕੀ ਇਹ ਸਬਜ਼ੀ ਰੈਡੀ ਆ। Thank you for watching. Please comment ਜ਼ਰੂਰ ਕਰਕੇ ਦੱਸਿਓ ਕਿ ਮੇਰੀ ਰੈਸਪੀ ਕਿਵੇਂ ਲੱਗੀ। ਜਦੋਂ ਤੱਕ ਮੈਂ ਸਬਜ਼ੀ ਬਣਾ ਰਹੀ ਹਾਂ, ਉਦੋਂ ਤੱਕ ਦੀਦੀ ਨੇ ਦੇਖੋ ਆਟਾ ਵੀ ਗੁੰਨਤਾ ਤੇ ਆਹ ਧਨੀਆ ਵੀ ਸਾਫ਼ ਕਰਕੇ ਕੱਟ ਕੇ ਰੱਖਤਾ। ਹੁਣ ਬਸ ਮੈਂ ਰੋਟੀ ਬਣਾਉਂਗੀ, ਸਬਜ਼ੀ ਰੈਡੀ ਆ।